ਉਰੇ ਹੋ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ। ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕਲੇਰ ਸਾਹਿਬ, ਮੀਡੀਆ ਥਾਣੇ ਰੋਕਿਆ ਜਾ ਰਿਹਾ ਹੈ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ। ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ। ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ।
ਹਾਂਜੀ ਹਾਂਜੀ ਸਰ,
ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਤੁਹਾਨੂੰ ਲੋਕ ਵੀ ਲਾ ਲਿਆ ਕਲੇਰ ਸਾਹਿਬ,
ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦਾ?
ਤਾਂ ਹੀ
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ, ਨਾ ਡਰਦੇ ਹਾਂ। ਪਲੀਜ਼ ਪਲੀਜ਼ ਪਲੀਜ਼, ਇਹ ਤਾਂ ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ।
ਜਿੱਥੇ ਕਿ ਲਾਈਵ ਚੱਲਦੀ ਹੈ। ਨਹੀਂ, ਉਹਨਾਂ ਦੀ ਆਪਣੇ ਉਹ ਨਾਲ ਹੀ ਨਾਲ ਹੀ ਹੈ ਜੀ ਸਾਡੇ।
ਤੁਸੀਂ ਉਰੇ ਹੋ, ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ। ਇਹ ਤਾਂ ਸ਼ਰੇਆਮ ਹੀ ਗਲਤ ਹੈ, ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਮੈਂ ਤਾਂ ਗੱਲ ਕਰ ਰਿਹਾ, ਮੈਂ ਕਿਆ ਮੈਂ ਮੈਂ ਤਾਂ ਆਪਣਾ ਕੰਮ ਕਰ ਰਿਹਾ।
ਨਹੀਂ ਨਹੀਂ, ਇਹ ਮੈਂ ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ।
ਬਾਹਰ ਖੜੇ ਹਾਂ।
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ ਤੁਸੀਂ।
ਹਾਂਜੀ ਹਾਂਜੀ ਸਰ,
ਹਾਂਜੀ, ਮੀਡੀਆ ਨੂੰ ਰੋਕਿਆ ਜਾ ਰਿਹਾ ਹੈ।
ਨਹੀਂ ਨਹੀਂ ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕਲੇਰ ਸਾਹਿਬ, ਮੀਡੀਆ ਥਾਣੇ ਨੂੰ ਰੋਕਿਆ ਜਾ ਰਿਹਾ ਹੈ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ।
ਆਜੋ, ਪਿੱਛੇ ਆਜੋ।
ਅਸੀਂ ਤਾਂ ਗੱਲ ਕਰ ਰਹੇ ਸਰ, ਬਾਹਰ ਖੜੇ, ਅਸੀਂ ਕਿਹੜਾ ਘਰ ਦੇ ਅੰਦਰ?
ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਸਰ, ਅਸੀਂ ਆਪਣਾ ਕੰਮ ਕਰ ਰਹੇ ਸਰ, ਤੁਸੀਂ ਆਪਣਾ ਕਰ ਰਹੇ ਹੋ, ਅਸੀਂ ਤਾਂ ਬਾਹਰ ਖੜੇ ਹੋਏ ਹਾਂ।
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ। ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਤੁਹਾਨੂੰ ਲੋਕ ਵੀ ਲਾ ਲਿਆ ਕਲੇਰ ਸਾਹਿਬ,
ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦਾ?
ਤਾਂ ਇਹ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ, ਇਹ ਲਾਈਵ ਤਸਵੀਰਾਂ ਨੇ ਇਹ।
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ ਨਾ ਡਰਦੇ ਹਾਂ।
ਜਿੱਥੇ ਕਿ ਲਾਈਵ ਚੱਲ ਰਹੀ ਹੈ।
ਪਲੀਜ਼ ਪਲੀਜ਼ ਪਲੀਜ਼, ਇਹ ਤਾਂ ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ।
ਨਹੀਂ, ਉਨ- ਉਹਨਾਂ ਦੀ ਆਪਣੇ ਉਹ ਨਾਲ ਹੀ ਨਾਲ ਹੀ ਹੈ ਜੀ ਸਾਡੇ।
ਤੁਸੀਂ ਉਰੇ ਹੋ ਤੇ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ, ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ ਸਰ, ਮੈਂ ਤਾਂ ਉਹਦਾ ਗੱਲ ਕਰ ਰਿਹਾ, ਮੈਂ ਕਿਆ ਕਰ ਰਿਹਾ, ਮੈਂ ਤਾਂ ਆਪਣਾ ਕੰਮ ਕਰ ਰਿਹਾ।
ਨਹੀਂ ਨਹੀਂ, ਇਹ ਗਲਤ ਹੈ ਜੀ। ਇਹ ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਚਲੋ ਨਾ, ਅਸੀਂ ਤਾਂ
ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ।
ਆਪ ਕੀ ਕਰ ਰਹੇ ਹਾਂ, ਬਾਹਰ ਖੜੇ ਹਾਂ।
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ ਤੁਸੀਂ।
ਹਾਂਜੀ ਹਾਂਜੀ ਸਰ। ਹਾਂਜੀ,
ਹਾਂਜੀ, ਮੀਡੀਆ ਨੂੰ ਰੋਕਿਆ ਜਾ ਰਿਹਾ ਹੈ।
ਨਹੀਂ ਨਹੀਂ ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕਲੇਰ ਸਾਹਿਬ, ਮੀਡੀਆ ਨੂੰ ਰੋਕਿਆ ਜਾ ਰਿਹਾ ਹੈ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ। ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਅਸੀਂ ਤਾਂ ਗੱਲ ਕਰ ਰਹੇ ਸਰ, ਬਾਹਰ ਖੜੇ, ਉਹ ਕਿਹੜਾ ਘਰ ਦੇ ਅੰਦਰ ਸਰ? ਅਸੀਂ ਆਪਣਾ ਕੰਮ ਕਰ ਰਹੇ ਸਰ, ਤੁਸੀਂ ਆਪਣਾ ਕਰ ਰਹੇ ਹੋ, ਅਸੀਂ ਤਾਂ ਬਾਹਰ ਖੜੇ ਹੋਏ ਹਾਂ।
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ।
ਥੋੜੇ ਪਿੱਛੇ
ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਘਰ ਨੂੰ ਲੋਕ ਵੀ ਲਾ ਲਿਆ ਕਲੇਰ ਸਾਹਿਬ,
ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦੇ ਨੇ?
ਤਾਂ ਇਹ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ, ਇਹ ਲਾਈਵ ਤਸਵੀਰਾਂ ਨੇ ਇਹ।